ਹਾਂਜੀ, ਤੁਸੀਂ ਜੁੜੇ ਹੋ ਪੰਜਾਬੀ ਖ਼ਬਰਨਾਮਾ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਚੱਲਦੇ ਹਾਂ ਮਾਘੀ ਮੈਮੋਰੀਅਲ ਕਾਲਜ ਫਾਰ ਵੂਮੈਨ, ਖਨਿਆਣ ਰੋਡ, ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਨਵੇਂ ਸੈਸ਼ਨ ਦੀ ਸ਼ੁਰੂਆਤ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਆਰੰਭ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਮਤ ਪੂਰੀ ਅਵਧ ਜਾ ਕੀ ਸ੍ਰੇਸ਼ਟ ਦਰਸ਼ਨ ਪੇਖਤ ਉਤਰਤ ਸ੍ਰੇਸ਼ਟ ਚਰਨ ਕਮਲ ਜਾ ਕੀ ਅਨੂਪ ਸਫਲ ਦਰਸ਼ਨ ਸੁੰਦਰ ਰੂਪ। ਤਨ ਸੇਵਾ ਸੇਵਕ ਪੁਰਵਾਨ ਅੰਤਰਜਾਮੀ ਪੁਰਖ ਪ੍ਰਧਾਨ, ਜਿਸ ਮਨ ਵਸੈ ਸੋ ਹੋਤ ਨਿਹਾਲ, ਤਾ ਕੇ ਨਿਕਟ ਨ ਆਵਤ ਕਾਲ। ਅਮਰ ਪਾਏ ਅਮਰ ਪਦ ਪਾਏ। ਉਪਦੇਸ ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਦਰ ਕੀ ਉਤਰੈ ਚਿੰਤ। ਆਸਾ ਲਖ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਆਪ ਜੋੜ ਬੇਨਤੀ ਕਰੋ, ਸਾਧ ਸੰਗ ਗੁਣ ਸਾਗਰ ਤਰੋ। ਹਰ ਤਨ ਕੇ ਪਰਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਹੇਮ ਕੁਸਲ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ। ਉਤਰੇ ਸਗਲ ਵਿਸੂਰੇ, ਦੋਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰੂ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਜੈ ਧਰਮ ਹਦੂਰ, ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ
ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਮਹਿਮਾਨਾਂ ਦਾ ਕੁਲਭੂਸ਼ਣ ਰਾਏ ਸੋਫਤ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਂਦਾ ਹੈ ਅਤੇ ਉਹਨਾਂ ਸਾਡੇ ਚੈਨਲ ਨਾਲ ਗੱਲਬਾਤ ਵੀ ਕੀਤੀ ਤੇ ਆਓ ਉਹਨਾਂ ਨੇ ਇਸ ਬਾਰੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਸਰ, ਅੱਜ ਆਪਣੇ ਮਾਘੀ ਮੈਮੋਰੀਅਲ ਕਾਲਜ ਸੁਖਮਨੀ ਸਾਹਿਬ ਦੇ ਤੁਸੀਂ ਪਾਠ ਕਰਾਏ ਨੇ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸ ਖੁਸ਼ੀ 'ਚ ਤੁਸੀਂ ਇਹ ਪਾਠ ਕਰਵਾਇਆ?
ਮਾਘੀ ਮੈਮੋਰੀਅਲ ਕਾਲਜ ਦਾ ਜਦ ਵੀ ਸੈਸ਼ਨ ਸ਼ੁਰੂ ਹੁੰਦਾ ਹੈ, ਰਾਧਾ ਵਾਟਿਕਾ ਮੈਨੇਜਮੈਂਟ ਵੱਲੋਂ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਸੁਖਮਨੀ ਦਾ ਪਾਠ ਕਰਾਇਆ ਜਾਂਦਾ ਹੈ ਔਰ ਮਨ ਦੇ ਵਿੱਚ ਇਹ ਧਾਰਨਾ ਹੁੰਦੀ ਹੈ ਕਿ ਬੱਚਿਆਂ ਨੂੰ ਆਪਣਾ ਚੰਗੀ ਸਿੱਖਿਆ ਦੇ ਨਾਲ ਨਾਲ ਇੱਧਰ ਪੰਜਾਬੀ ਵਿਰਸੇ ਨਾਲ ਵੀ ਜੁੜਨ ਔਰ ਉਹਨਾਂ ਦੇ ਵਿਚਾਰ, ਵਿਵਹਾਰ ਸਭ ਠੀਕ ਰਹੇ। ਸੈਸ਼ਨ ਦਾ ਸ਼ੁਰੂਆਤ 'ਚ ਜੋ ਪਾਠ ਹੁੰਦਾ ਹੈ, ਪਵਿੱਤਰ ਹੋ ਜਾਂਦਾ ਹੈ ਸਾਰਾ ਵਾਤਾਵਰਨ ਔਰ ਗੁਰੂ ਮਹਾਰਾਜ ਜੀ ਦੀ, ਮਹਾਂਪੁਰਸ਼ਾਂ ਦੀ ਕਿਰਪਾ ਬਣੀ ਰਹਿੰਦੀ ਹੈ ਔਰ ਸਾਨੂੰ ਪੋਜ਼ੀਟਿਵ ਐਨਰਜੀ ਮਿਲਦੀ ਹੈ। ਅਸੀਂ ਅੱਗੇ ਨਾਲੋਂ ਵੀ ਇਹ ਪ੍ਰਣ ਕਰਦੇ ਹਾਂ, ਇਹ ਤੋਂ ਵੀ ਵਧੀਆ ਅਸੀਂ ਪ੍ਰੋਗਰਾਮ ਲਈਏ ਔਰ ਪਾਠ ਵਗੈਰਾ, ਬੱਚੇ ਆਪਣਾ ਜਿਹੜਾ ਹੈ ਇੱਥੇ ਵਧੀਆ ਤੋਂ ਵਧੀਆ ਸਿੱਖਿਆ ਲੈ ਕੇ ਚੰਗੇ ਆਪਣਾ ਨੌਕਰੀਆਂ ਲੈਣ ਔਰ ਆਪਣੀ ਘਰ ਗ੍ਰਹਿਸਤੀ ਸੰਭਾਲਣ। Thank you.
Maghi memorial college ਪਹੁੰਚੇ ਹੋ, ਸੁਖਮਨੀ ਸਾਹਿਬ ਦੇ ਪਾਠ ਅੱਜ ਕਰਾਏ ਗਏ ਨੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਬੜਾ ਆਸਪੀਸ਼ੀਅਸ ਡੇ ਹੈ, ਕਿਉਂਕਿ ਅੱਜ ਮਾਘੀ ਕਾਲਜ ਆਪਣਾ ਨਵਾਂ ਸਾਲ ਸ਼ੁਰੂ ਕਰਨ ਜਾ ਰਿਹਾ ਹੈ। ਤੋ ਇਸ ਨਿਮਿਤ ਪਰਮਾਤਮਾ ਦੀ ਮਿਹਰ ਰਹੇ, ਸਾਲ ਪੂਰਾ ਅੱਛਾ ਰਹੇ ਤੇ ਪਰਮਾਤਮਾ ਦੀ ਬਖਸ਼ਿਸ਼ ਕਰਕੇ ਲੈਣ ਵਾਸਤੇ ਇਹਨਾਂ ਨੇ ਅੱਜ ਸੁਖਮਨੀ ਸਾਹਿਬ ਦਾ ਅਸੀਂ ਪਾਠ ਕਰਾਇਆ। ਸੋ that ਬੱਚਿਆਂ ਦੇ ਉੱਤੇ ਮਿਹਰ ਰਹੇ, ਹੋਰ ਦਿਨ ਦੁਨੀ ਰਾਤ ਚੌਗੁਣੀ ਕਰੇ ਕਾਲਜ ਆਪਣੀ, ਖੁਸ਼ੀਆਂ ਬਰਸਣ ਸਾਰਿਆਂ ਦੇ ਉੱਤੇ। ਤੇ ਬੱਚਿਆਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਬੜਾ ਹੁੰਦਾ ਹੈ ਕਿ ਅਸੀਂ ਜਦੋਂ ਕੋਈ ਵੀ ਕੰਮ ਜਦੋਂ ਸ਼ੁਰੂ ਕਰਦੇ ਹਾਂ ਤੇ ਉਸ ਦੀ ਮਿਹਰ ਸਾਡੇ ਉੱਤੇ ਹੈ ਤੇ ਸਭ ਠੀਕ ਹੀ ਹੋਏਗਾ ਸਭ।
ਧੰਨਵਾਦ। ਹੋ ਰਿਹਾ ਤੇ ਇਹਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਤੁਸੀਂ ਕੋਰਸਿਸ ਕਰਾ ਰਹੇ ਹੋ, ਕਿਹੜੀ ਕਿਹੜੀ ਸਟੱਡੀ ਕਰਾ ਰਹੇ ਹੋ?
ਹਾਂਜੀ ਸਰ, ਸਾਡਾ ਇਹ ਲੜਕੀਆਂ ਦਾ ਹੀ ਕਾਲਜ ਹੈ ਤੇ ਲੜਕੀਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਸਿੱਖਿਆ ਦਾ ਮਿਆਰ ਆ ਜਿਹੜਾ ਉਹ ਬਹੁਤ ਉੱਚਾ ਪਹੁੰਚੇ। ਬੱਚੀਆਂ ਨੇ ਆਪਣੇ ਘਰ ਦੇ ਨਾਲ ਨਾਲ ਆਪਣਾ ਕਿੱਤਾ ਮੁਖੀ ਕੰਮ ਵੀ ਜਿਹੜਾ ਉਹ ਕਰ ਸਕਣ। ਇਹਦੇ ਲਈ ਅਸੀਂ ਤਿੰਨ ਕੋਰਸਿਸ ਨੇ ਜਿਹੜੇ ਸਾਡੇ ਕਾਲਜ ਦੇ ਵਿੱਚ ਚੱਲ ਰਹੇ ਨੇ, BA, BA, BCom ਤੇ BCA। ਇਹਦੇ ਨਾਲ ਨਾਲ ਅਸੀਂ ਪੋਸਟ ਗ੍ਰੈਜੂਏਸ਼ਨ ਦਾ ਇੱਕ ਡਿਪਲੋਮਾ ਵੀ ਕਰਵਾ ਰਹੇ ਹਾਂ, PGDCA, ਤਾਂ ਕਿ ਬੱਚੇ, ਪਤਾ ਹੀ ਹੈ ਸਾਨੂੰ ਅੱਜ ਦਾ ਯੁੱਗ ਕੰਪਿਊਟਰ ਦਾ ਯੁੱਗ ਆ ਤੇ ਕੰਪਿਊਟਰ ਦੀ ਸਿੱਖਿਆ ਜਿਹੜੀ ਬੱਚਿਆਂ ਨੂੰ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਪਰਮਾਤਮਾ ਦਾ ਹੱਥ ਆ ਜਿਹੜਾ ਸਾਡੇ ਤੇ ਬਣਿਆ ਰਹੇ। ਇਸ ਕਰਕੇ ਅਸੀਂ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਨੇ ਤਾਂ ਕਿ ਸਾਡੇ ਘਰ ਪਰਿਵਾਰ ਤੇ ਸਾਡੇ ਰਾਧਾ ਵਾਟਿਕਾ ਮੈਨੇਜਮੈਂਟ ਵੱਲੋਂ ਦੇ ਸਹਿਯੋਗ ਦੇ ਨਾਲ ਸਾਡੇ ਮਾਘੀ ਕਾਲਜ ਦੇ ਬੱਚਿਆਂ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਪਰਮਾਤਮਾ ਦਾ।
Thank you, thank you.
ਧੰਨਵਾਦ।